ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਹਿਲਾਂ ਵੀ ਜਿਹੜੇ ਜਾਤੀਵਾਦ ਲੋਕ ਰੱਖਦੇ ਆ ਤੇ ਉਹ ਐਸਸੀ ਸਮਾਜ ਦੇ ਹਮੇਸ਼ਾ ਰਹਿਬਰਾਂ ਨੂੰ ਮਾੜਾ ਬੋਲਦੇ ਆ। ਸੋ ਇਸੇ ਤਰ੍ਹਾਂ ਇੱਕ ਘਟਨਾ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ, YouTube ਦੇ ਉੱਤੇ ਜਿਹੜੀ ਵਾਇਰਲ ਹੋ ਰਹੀ ਆ ਕਿ ਅਕਸ਼ੇ ਕੁਮਾਰ ਦੀ ਇੱਕ ਫਿਲਮ ਆ ਰਹੀ ਆ ਮਹਾਰਿਸ਼ੀ ਵਾਲਮੀਕ, ਪਰ ਅਕਸ਼ੇ ਕੁਮਾਰ ਵੱਲੋਂ ਜੋ ਰੋਲ ਨਿਭਾਇਆ ਗਿਆ ਅਤੇ ਉਹਨਾਂ ਵੱਲੋਂ ਜੋ ਸ਼ਬਦ ਬੋਲੇ ਗਏ ਆ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਜੀ ਦੇ ਚਰਿੱਤਰ ਦੇ ਉੱਤੇ, ਉਹ ਆਪੱਤੀਜਨਕ ਆ। ਜਿੱਥੇ ਇਸ ਜਿਹੜੀ ਵੀਡੀਓ ਦੀ ਅਸੀਂ ਨਿੰਦਿਆ ਕਰਦੇ ਆ ਤੇ ਉੱਥੇ ਅਕਸ਼ੇ ਕੁਮਾਰ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਜਦੋਂ ਵੀ ਤੂੰ ਪੰਜਾਬ ਦੇ ਵਿੱਚ ਆਵੇਂਗਾ ਤੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਤੇਰਾ ਇੱਥੇ ਵਿਰੋਧ ਕਰੂਗਾ। ਔਰ ਇਸ ਤਰ੍ਹਾਂ ਜਿਹੜੇ ਐਕਟਰਾਂ ਦੀਆਂ ਜਿਹੜੀਆਂ ਫਿਲਮਾਂ ਦੇਖਣੀਆਂ, ਮੈਂ ਸਮਾਜ ਨੂੰ ਕਹਿੰਦਾ ਵੀ ਬੰਦ ਕਰ ਦੇਣੀਆਂ ਚਾਹੀਦੀਆਂ, ਜੋ ਸਾਡੇ ਰਹਿਬਰਾਂ ਬਾਰੇ ਮਾੜਾ ਬੋਲਦੇ ਆ। ਤੇ ਅੱਜ ਅਸੀਂ ਥਾਣਾ ਸਿਟੀ ਨਕੋਦਰ ਦੇ ਵਿੱਚ ਇਸ ਸੰਬੰਧੀ ਮਹਾਰਿਸ਼ੀ ਵਾਲਮੀਕੀ ਜੋ ਫਿਲਮ ਆ ਰਹੀ ਹੈ, ਉਹ 'ਚ ਆਪੱਤੀਜਨਕ ਜਿਹੜੇ ਸੀਨ ਆ ਤੇ ਆਪੱਤੀਜਨਕ ਜਿਹੜੇ ਬੋਲ ਆ, ਉਹਨਾਂ ਨੂੰ ਸੁਣ ਕੇ ਜਿਹੜੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਆ ਪੂਰੇ ਸਮਾਜ ਦੇ, ਤੇ ਅ- ਅਸੀਂ ਅਕਸ਼ੇ ਕੁਮਾਰ ਔਰ ਫਿਲਮ ਡਾਇਰੈਕਟਰ, ਫਿਲਮ ਪ੍ਰੋਡਿਊਸਰ ਦੇ ਖਿਲਾਫ ਜਿਹੜੀ ਕੰਪਲੇਂਟ ਦਿੱਤੀ ਆ, ਸੋ ਐਸਐਚਓ ਸਾਹਿਬ ਨੇ ਆਸ਼ਵਾਸਨ ਦਵਾਇਆ ਕਿ ਜੋ ਵੀ ਇਹਨਾਂ ਦੀ ਇਨਕੁਆਇਰੀ ਕਰਕੇ ਬਣਦੀ ਕਾਰਵਾਈ ਕੀਤੀ ਜਾਊਗੀ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ।